ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਰਕਾਰ ਦੀ ਜਿਹੜੀ ਚੱਲ ਰਹੀ ਹੈ ਪਾਲਿਸੀ ਯੁੱਧ ਨਸ਼ਿਆਂ ਉੱਤੇ ਉਸ ਦੇ ਤਹਿਤ ਸਾਡੇ ਘਰਿੰਡੇ ਥਾਣੇ ਟਾਰੀ ਸਬਡਵੀਜ਼ਨ ਵਿੱਚ ਕਾਫੀ ਰਿਕਵਰੀ ਸਹੀ ਹੈ ਉਸ ਦੇ ਲੜੀ ਨੂੰ ਅੱਗੇ ਤੋਰਦੇ ਹੋਏ ਸਾਡੇ ਮਾਨਯੋਗ ਬੀਜਪੀ ਸਾਹਿਬ ਦੀਆਂ ਸਖਤ ਹਦਾਇਤਾਂ ਤੇ ਤੇ ਮਾਨਯੋਗ ਸਤਿੰਦਰ ਸਰ ਸਾਡੇ ਵੀਆਈਪੀ ਸਾਹਿਬ ਬੋਡਰੇ ਸਾਡੇ ਮਨਿੰਦਰ ਸਰ ਜੀ ਆਈਪੀਐਸ ਐਸਐਸਪੀ ਸਾਹਿਬ ਮਾਨਯੋਗ ਉਹਨਾਂ ਦੀਆਂ ਹਦਾਇਤਾਂ ਤੇ ਅੱਗੇ ਕਰਦੇ ਹੋਏ ਸਾਡੀ ਘਰਿੰਡੇ ਦੀ ਇੱਕ ਪੁਲਿਸ ਪਾਰਟੀ ਨੂੰ ਇਨਫੋਰਮੇਸ਼ਨ ਮਿਲੀ ਸੀ ਚੌਂਕੀ ਇੰਚਾਰਜ ਨੂੰ ਕੇ ਦੋ ਨਾਮ ਲਮ ਜਿਹੜੇ ਬੰਦੇ ਆ ਕਿ ਨਿਸ਼ਚਿਤ ਤੋਂ ਉਟਾਰੀ ਸਾਈਡ ਨੂੰ ਜਿਹੜੀ ਡਰੇਨ ਆ ਮਾਵਾ ਉਧਰ ਡਰੇਨ ਦੇ ਨਾਲ ਨਾਲ ਜਿਹੜੇ ਆ ਰਹੇ ਆ ਤਾਂ ਹੋ ਸਕਦਾ ਇਹਨਾਂ ਨੂੰ ਚੈੱਕ ਕੀਤਾ ਜਾਵੇ ਤੇ ਇਹਨਾਂ ਕੋਲ ਪਦਾਰਥ ਜਿਹੜਨ ਨਸ਼ੀਲਾ ਮਿਲ ਸਕਦਾ ਉਹਦੇ ਸਬੰਧਤ ਕਾਰਵਾਈ ਕਰਦੇ ਹੋਏ ਇਮੀਡੀਏਟਲੀ ਸਾਡੇ ਜਿਹੜੇ ਚੌਂਕੀ ਇੰਚਾਰਜ ਨੇ ਉਥੇ ਆਪਣੀ ਜਿਹੜੀ ਟੀਮ ਨੂੰ ਲੈ ਕੇ ਗਏ ਤੇ ਦੋ ਬੰਮਨ ਵਿਅਕਤੀ ਜਿਹੜੇ ਆ ਚੱਕੀ ਰਾਉਂਡ ਅਪ ਕੀਤੇ ਸੇਵਕ ਸਿੰਘ ਰਾਏ ਤੇ ਕੁਲਜੀਤ ਸਿੰਘ ਹਰੜ ਇਹਨਾਂ ਕੋਲੋਂ 1 ਕਿਲੋ ਹੈਰੋਇਨ ਇੱਕ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ ਇਹਨਾਂ ਦੇ ਖਿਲਾਫ ਅਸੀਂ ਮਕਦਮਾ ਨੰਬਰ 181 ਥਾਣਾ ਘਰੇਂਡਾ ਵਿਖੇ ਅੰਡਰ ਸੈਕਸ਼ਨ 21C 25 29 ਐਨਡੀਪੀਆ ਸੈਕਟਰ ਦੇ ਤਹਿਤ ਦਰਜ ਕਰ ਲਿਆ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਇਹਨਾਂ ਨੂੰ ਅੱਜ ਪੇਸ਼ ਕਰਕੇ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕਰਨਾ ਸਰ ਕੋਈ ਪਹਿਲਾਂ ਇਹਨਾਂ ਤੇ ਮਕਦਮਾ ਹੋਇਆ ਪਹਿਲਾ ਮਕਦਮਾ ਨਹੀਂ ਇਹਨਾਂ ਦੇ ਅਜੇ ਕੇਸ ਨੰਬਰ ਦੀ ਕੋਸ਼ਿਸ਼ ਤੇ ਪਤਾ ਲੱਗਾ ਵੀ ਕੋਈ ਦਰਜ ਪਰ ਹਾਂ ਇਹਨਾਂ ਨੇ ਕੰਸਾਈਨਮੈਂਟਸ ਦੋ ਦੋ ਤਿੰਨ ਤਿੰਨ ਵਾਰੀ ਲਈ ਪਾਰ ਜਿਹੜੇ ਪਾਰ ਸਮਗਲਰ ਉਹਨਾਂ ਨਾਲ ਇਹਨਾਂ ਦੇ ਸਬੰਧ ਆ। ਇਹੀ ਰਿਮਾਂਡ ਦੇ ਦੌਰਾਨ ਜਿਹੜੀ ਸ਼ਾਮੀ ਨੇ ਇਹਨਾਂ ਦੀ ਕਰਮੀਆਂ ਖੰਗਾਲਾ ਨੇ। ਇਹ ਦੋਸਤੀ ਆ ਦੀ ਕਿਸ ਤਰ੍ਹਾਂ ਆ ਰਹੀ ਹੈ ਸਰ ਇਹ ਇਹਨਾਂ ਇਹ ਡਰੋਨ ਦੇ ਜ਼ਰੀਏ ਇਹਨਾਂ ਨੇ ਮੰਗਵਾਈ ਆ। ਉੱਥੇ ਲੋਕੇਸ਼ਨ ਭੇਜ ਕੇ। ਇਹ ਸਬਜੈਕਟ ਅਸੀ ਗੱਲ ਕਰੀਏ ਲਿੰਕ ਕਿਤਾ ਬੜੇ ਨੇ ਇਹਨਾਂ ਸਮਗਲਾਂ ਦੇ ਨਾਲ ਜਿਹੜੇ ਪਾਕਿਸਤਾਨ ਦੇ ਕਿਰਾਏ ਨੇ। ਇਹ ਇਹਨਾਂ ਦੇ ਗਾਂ ਯਾਰਦੋਸ ਜਿਹੜੇ ਪੁਰਾਣੇ ਬਾਰਡਰ ਬੈਲਟ ਦੇ ਨਾਲ ਉਹਨਾਂ ਨੇ ਇਹਨਾਂ ਦੇ ਲਿੰਕ ਕਰਵਾਏ ਸੀਗੇ। ਉਸੇ ਲਿੰਕ ਦੇ ਤਹਿਤ ਇਹ ਜਿਹੜਾ ਵਾਇਰ ਡਰੋਨ ਜਿਹੜਾ ਇਹ ਸਮਾਨ ਨੇ ਮੰਗਾਉਂਦੇ ਆ। ਉਹ ਉਹ ਟੈਂਟਰ ਵਾਲੇ ਆ ਚੁੱਕੇ ਅਜਨਾਂ ਦਾ ਰਿਮਾਂਡ ਹਸਪਤਾਲ ਕਿ ਸਰ ਜਿਸ ਤਰ੍ਹਾਂ ਤੁਹਾਡੇ ਕੋਲ ਬੱਚਿਆ ਦਾ 2 3 12 ਕਿਨਾਂ ਦੇ ਕੋਲ ਅਪਾਇੰਟਮੈਂਟਾਂ ਅਦਾਈ ਗਈਆਂ ਤਾਂ ਇਹਨਾਂ ਦੇ ਕੋਲ ਉਹ ਡਿਲੀਵਰ ਕਿੱਥੇ ਕੀਤੀ ਗਈ ਹੈ ਜੀ ਉਹ ਉਹ ਹੁਣ ਕੁਛੇ ਕੁਛ ਪਛਾਣ ਨਹੀਂ ਅਜਿ ਰਿਮਾਂਡ ਲੈ ਕਿੰਨੇ ਸਮੇਂ ਤੋਂ ਐਕਟਰ ਨੇ ਇਹ ਸਭ ਉਸ ਲਾਕੇ ਦੇ ਵਿੱਚ ਸਾਲ ਦੇ ਕਰੀਬ ਐਕਟਿਵ ਨੇ ਸਰ ਇਹਨਾਂ ਦੀ ਉਮਰ ਕਿੰਨੀ ਹੈ ਉਹਨਾਂ ਨੇ 30 ਸਾਲ ਦੇ ਕਰੀਬ ਹੈ ਦੋ ਸਾਲ ਦੋਨਾਂ ਦੀ 25 ਤੋਂ 30 ਸਾਲ ਦੇ ਹੋਲੇ ਤੇ ਅਸੀਂ ਸਭ ਤੋਂ ਬਹੁਤ ਇਹ ਥਾਣੇ ਲੋਕੋ ਕੇ ਸਾਈਡ ਅਮਰ ਸਾਹਿਬ ਜੀ ਸਰ ਕਿੰਨੀ ਐਕਟਮੈਂਟਾਂ ਦਾ ਡਵੈਲਪ ਹੋਇਆ ਹੈ ਕਿ ਸਾਲ ਇੱਕ ਤੋਂ ਇਹ ਐਕਟਰ ਕਿਨਾ ਅਪਡੇਟ ਡਿਲੀਵਰ ਕਰ ਤੁਹਾਨੂੰ ਪਾਜੀ ਇਹ ਆਪਣੀ ਜਿਹੜੀ ਪ੍ਰੀ ਲਿਮਣੀ ਪੁਛਕਿਸ਼ ਚ ਪਤਾ ਲਗਾ ਵੀ ਦੋ ਦੋ ਤਿੰਨ ਤਿੰਨ ਕਨਸਾਈਨਮੈਂਟ ਲੈ ਚੁੱਕੇ ਬਾਕੀ ਡਿਟੇਲ ਜਿਹੜੀ ਆਫਟਰ ਰਿਮਾਂਡ ਆ ਜਾ ਸਕਦਾ ਇਹ ਇਕੱਲੇ ਰੋਜ਼ਾਨਾ ਕੰਮ ਕਰ ਰਹੇ ਜਾਂ ਨਾਲ ਹੋਰ ਸਾਥੀ ਹੈਗੇ ਹੈਗੇ ਹੋਰ ਵੀ ਹੈਗੀ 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 ਹੋਰ ਵੀ ਹੈ ਸਾਰੇ ਹੋਣਾਰੇ ਕੈਂਟ ਤੌਰਾਂ ਦੇ ਲਈ ਪਤਾ ਕੀਤਾ ਜਾਏਗਾ ਕਿਹੜੇ ਨੌਜਵਾਨਾਂ ਨਾਲ ਕੰਮ ਕਰ ਰਹੇ ਨੇ ਬਿਲਕੁਲ ਬਿਲਕੁਲ ਅੱਗੇ ਵੀ ਇਹ ਪਤਾ ਕਰਕੇ ਸਾਰੇ ਫੜਿਆ ਤੇ ਅੱਜ ਇਹਨਾਂ ਦਾ ਰਿਮਾਂਡ ਹਸਲ ਕਰਕੇ ਮੈਕਸਿਮਮ ਰਿਮਾਂਡ ਲੈ ਕੇ ਇਹਦੀ ਛਾੜਮੀਨ ਕਰਾਉਣਾ ਇਹਨਾਂ ਦਾ ਦੋਗੁਣਾ ਲੱਗਦਾ ਲੱਗੇ ਦਾ ਕਾਰੋਬਾਰ ਹੋਰ ਵੀ ਮੰਦੇ ਜੈਸ ਵੈਲੀ ਵੀ ਦਸਣਾ ਇਹੋ ਤਰੀਕਾ ਵੱਡੀ ਵੱਡੀ ਮਾਤਰਾ ਨਾਲ ਹੋਰ ਬੰਦੇ ਆ ਸਕਦੇ ਨੇ ਕੋਸ਼ਿਸ਼ ਹੈ ਅੱਜ ਰਿਮਾਂਡ ਲੈਣ ਤੋਂ ਬਾਅਦ ਜਿਹੜੀ ਹੈ ਸਾਰੀ ਕਾਰਵਾਈ ਅਮਚ ਲਿਆਵੋ ਇੱਕ ਅਸਕਰੀ ਦੇ ਇਲਾਵਾ ਹੋਰ ਕਿਹੜਾ ਕੰਮ ਕਰਦੇ ਸੀ ਉਹ ਹੈ ਜੀ ਫਿਲਹਾਲ ਤੱਕ ਹੀ ਪਤਾ ਲੱਗਦਾ ਇਹਨਾਂ ਨੂੰ ਜੀ